ਚੱਲਦੇ ਰਿਹਾ ਸਰ ਉਹਦਾ ਕੁਐਸਚਨ ਸੀ ਮੇਰਾ ਤੁਹਾਨੂੰ ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ 18 ਨੱਕਦੇ ਨੇ ਨੇ ਹਿਸਟ ਲਾ ਕੇ 14 ਪਟਿਆਲੇ ਜ਼ਿਲ੍ਹੇ ਜਨੇ 42 ਜ਼ਿਲ੍ਹੇ ਜਨੇ ਆ ਪਿੱਛੇ ਜੇ ਅਸੀਂ ਆਪਰੇਸ਼ਨ 6 ਚਲਾਇਆ ਸੀ ਸਪੈਸ਼ਲਟੀ ਜਿੱਤੀ ਲਾਂਡਰਡਰ ਨੂੰ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੋnde ਚ ਸਾਡੇ ਨਾਂ ਕੋ ਜੜਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਤੇ ਉਹ ਆਲਰਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਰੂਮ ਤੇ ਵੀ ਦੱਸਿਆ ਹੈ ਅਸੀਂ ਹੁਣ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ ਜਿੱਦੇ ਐਸਐਸਪੀ ਸਾਹਿਬ ਚੈੱਕ ਕਰਦੇ ਆ ਮੇਰੇ ਵੱਲੋਂ ਵੀ ਚੱਕ ਦਿੱਤੇ ਗਏ ਨੇ ਅਦਰਵਾਜ ਐਸਐਸਪੀ ਜਾਂ ਡੀਐਸਪੀ ਭੇਜਦੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ ਪਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟ ਰੇਡ ਨਾਕੇ ਨੇ ਥਾਰਾਂ ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ ਇਸ ਤੋਂ ਸਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਨੇ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ ਉਨਾ ਰਹੀ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੀ ਹੈ ਜਿਹੜੇ ਸਕੇ ਰੂਟਸ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਲਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ ਬਟ ਉਹ ਅਸੀਂ ਮੋਬਾਈਲ ਲਾਕਿਆਂ ਰਹੀ ਅਸੀਂ ਉਹਨਾਂ ਨੂੰ ਕਵਰ ਕਰਦੇ ਐਸਾ ਲਗਾਤਾਰ ਸਜੋਪਰੇਸ਼ਨ ਕੀਤਾ ਜਾ ਰਿਹਾ ਹੈ ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ ਹੈ ਸ਼ਰਾਰਤੀ ਅਨਸਰਾਂ ਨੂੰ ਕੀ ਧਾੜਨਾ ਕਿ ਇਲੈਕਸ਼ਨ ਮੱਗੇ ਨੇੜੇ ਤੇ ਕੁਝ ਹਲੇ ਸ਼ਹਿਰ ਦੇ ਪਿੰਡ ਪੜ ਦਾ ਮਾਹੌਲ ਹੈ ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ ਉਹਨਾਂ ਨੂੰ ਸਖਤ ਧਾੜਨਾ ਕਿ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ ਉਹਦੇ ਤੇ ਪ੍ਰੋਪਰ ਐਕਸ਼ਨ Thank you. Thank you. Thank you.